ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਪੂਰਥਲਾ ਸੁਲਤਾਨਪੁਰ ਲੋਧੀ ਡੱਲਾ ਮਾਰਗ ਤੇ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿੱਥੇ ਦੋ ਕਾਰਾਂ ਦੀ ਜ਼ੋਰਦਾਰ ਟੱਕਰ ਹੋ ਗਈ। ਇਸ ਹਾਦਸੇ ਵਿੱਚ ਛੇ ਲੋਕੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮਿਲੀ ਜਾਣਕਾਰੀ ਅਨੁਸਾਰ ਜ਼ਖਮੀ ਸ਼ਰਧਾਲੂ ਮਾਘੀ ਦੇ ਪਵਿੱਤਰ ਦਿਹਾੜੇ ਮੌਕੇ ਸੁਲਤਾਨਪੁਰ ਲੋਧੀ ਦੇ ਇਤਿਹਾਸਕ ਗੁਰਧਾਮਾਂ ਦੇ ਦਰਸ਼ਨ ਕਰਕੇ ਵਾਪਸ ਜਾ ਰਹੇ ਸਨ। ਇਸ ਦੌਰਾਨ ਡੱਲਾ ਮਾਰਗ ਤੇ ਦੋਨਾਂ ਕਾਰਾਂ ਵਿਚਾਲੇ ਅਚਾਨਕ ਟੱਕਰ ਹੋ ਗਈ, ਜਿਸ ਨਾਲ ਮੌਕੇ ਤੇ ਅਫਰਾ ਤਫਰੀ ਮਚ ਗਈ। ਰਾਹਗੀਰਾਂ ਦੀ ਮਦਦ ਨਾਲ ਜ਼ਖਮੀਆਂ ਨੂੰ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ।
ਤੇ ਕਿੱਥੇ ਜਾ ਰਹੇ ਸੀ ਤੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ?
ਹਾਂਜੀ ਵੀਰੇ, ਮੇਰਾ ਨਾਮ ਅਮਨਦੀਪ ਸਿੰਘ ਹੈ ਜੀ ਤੇ ਅਸੀਂ ਮੇਰਾ ਪਿੰਡ ਦੇਸਰਪੁਰ ਹੈ, ਕਾਲਾ ਸਿੰਘਾਂ ਦੇ ਲਾਗੇ। ਤੇ ਅਸੀਂ ਸਵੇਰੇ ਸੁਲਤਾਨਪੁਰ ਸਾਹਿਬ ਮੱਥਾ ਟੇਕਣ ਜਾ ਰਹੇ ਸੀ ਵੀਰ ਸਾਹਿਬ, ਤੇ ਧੁੰਦ ਬਹੁਤ ਜ਼ਿਆਦੀ ਸੀ ਕਿ ਮੋੜ ਸੀਗਾ ਤੇ ਉਧਰੋਂ ਵੀਰ ਹੁਣੀ ਆ ਰਹੇ ਸੀਗੇ। ਧੁੰਦ ਵਿੱਚ ਦੋਨਾਂ ਦਾ ਬੈਲੈਂਸ ਜਿੱਦਾਂ ਪਤਾ ਨਹੀਂ ਲੱਗਾ, ਵਿਗੜ ਗਿਆ, ਮੋੜ ਦੇ ਉੱਤੇ ਫਰੰਟ ਹੀ ਟੱਕਰ ਹੋਈ ਆ। ਕਿਸੇ ਦਾ ਕੋਈ ਕਸੂਰ ਨਹੀਂਗਾ, ਨਾ ਮੇਰਾ ਨਾ ਉਹਦਾ, ਪਤਾ ਨਹੀਂ ਲੱਗਾ ਬਸ ਦੋਨਾਂ ਦਾ, ਤੇ ਗੱਡੀਆਂ ਦਾ ਬੈਲੈਂਸ ਵਿਗੜ ਕਰਕੇ ਮੂਹਰੇ ਹੋਈ ਆ। ਤੇ ਵੈਸੇ ਫੈਮਿਲੀ ਮੈਂਬਰ ਦਾ ਬਚਾਅ ਆ ਤੇ ਗੱਡੀਆਂ ਦੀ ਹਾਲਤ ਜਿਹੜੀ ਆਪਾਂ ਫੋਟੋਆਂ ਕਹਿ ਸਕਦੇ ਹਾਂ ਵੀ ਆਪਾਂ ਦੇਖ ਸਕਦੇ ਹਾਂ, ਤੇ ਬਾਕੀ ਸਾਰਾ ਕੁਝ ਠੀਕ ਹੈ।
ਹੋਇਆ ਪੇਸ਼ੈਂਟ ਕਿਵੇਂ ਹੈ?
ਹਾਂ, ਮੇਰਾ ਨਾਮ ਡਾਕਟਰ ਆਕਾਸ਼ਦੀਪ ਸ਼ਰਮਾ ਹੈ। ਮੈਂ ਸਿਵਲ ਹਸਪੀਟਲ ਸੁਲਤਾਨਪੁਰ ਲੋਧੀ ਦੇ ਵਿੱਚ ਐਜ਼ ਅ ਈਐਮਓ ਤੈਨਾਤ ਹਾਂ। ਸਾਡੇ ਕੋਲ ਸਵੇਰੇ ਨੌਂ ਵਜੇ ਦੇ ਕਰੀਬ ਛੇ ਪੇਸ਼ੈਂਟ ਆਏ ਹੈ ਤੇ ਛੇ ਪੇਸ਼ੈਂਟਾਂ ਦੇ ਵਿੱਚੋਂ ਦੀ ਪੰਜ ਜਿਹੜੇ ਪੇਸ਼ੈਂਟ ਹੈਗੇ ਉਹ ਸਾਡੇ ਕੋਲ ਸਟੇਬਲ ਹੈਗੇ ਆ ਤੇ ਇੱਕ ਪੇਸ਼ੈਂਟ ਨੂੰ ਅਸੀਂ ਓਪੀਨੀਅਨ ਲਈ ਆਪਾਂ ਸਿਵਲ ਹਸਪੀਟਲ ਕਪੂਰਥਲਾ ਰੈਫਰ ਕਰ ਰਹੇ ਹਾਂ ਤੇ ਅੱਗੇ ਬਣਦੀ ਕਾਰਵਾਈ ਜਿਹੜੀ ਹੈਗੀ ਆਪਾਂ ਪੁਲਿਸ ਨੂੰ ਇਨਫੋਰਮ ਕਰਤੀ।
ਇਹ ਐਕਸੀਡੈਂਟ ਕਿੱਥੇ ਕੁ ਹੋਇਆ ਜੀ?
ਐਕਸੀਡੈਂਟ ਡੱਲੇ ਮੋੜ ਸੁਲਤਾਨਪੁਰ ਲੋਧੀ ਦੇ ਵਿੱਚ ਹੋਇਆ।
ਮੰਡੀ ਲਾਧੂਕਾ ਨੇੜੇ ਵਾਪਰੇ ਇੱਕ ਦਰਦਨਾਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਰੇਲ ਗੱਡੀ ਹੇਠਾਂ ਆਉਣ ਕਾਰਨ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਮ੍ਰਿਤਕ ਨੌਜਵਾਨ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਸੀ ਤੇ ਆਪਣੇ ਰਿਸ਼ਤੇਦਾਰਾਂ ਕੋਲ ਆਇਆ ਹੋਇਆ ਸੀ। ਜਾਣਕਾਰੀ ਅਨੁਸਾਰ ਮ੍ਰਿਤਕ ਦੀ ਪਹਿਚਾਣ ਜਸਕਰਨ ਸਿੰਘ, ਉਮਰ ਕਰੀਬ ਸਤਾਰਾਂ ਅਠਾਰਾਂ ਸਾਲ, ਪੁੱਤਰ ਜੋਗਿੰਦਰ ਸਿੰਘ, ਵਾਸੀ ਪਿੰਡ ਸੈਦੋਕੇ ਵਜੋਂ ਹੋਈ ਹੈ। ਮ੍ਰਿਤਕ ਦੇ ਰਿਸ਼ਤੇਦਾਰਾਂ ਤੇ ਮੌਕੇ ਤੇ ਮੌਜੂਦ ਸੁੰਦਰ ਸਿੰਘ ਨੇ ਦੱਸਿਆ ਕਿ ਜਸਕਰਨ ਸਿੰਘ ਬੀਤੇ ਕੱਲ ਮੰਡੀ ਲਾਧੂਕੇ ਨੇੜੇ ਪਿੰਡ ਫਤਿਹਗੜ੍ਹ ਵਿਖੇ ਆਪਣੇ ਰਿਸ਼ਤੇਦਾਰਾਂ ਦੇ ਘਰ ਕਿਸੇ ਸਮਾਗਮ ਵਿੱਚ ਸ਼ਾਮਲ ਹੋਣ ਲਈ ਆਇਆ ਸੀ।
ਰੇਲ ਗੱਡੀ ਆ ਰਹੀ ਸੀ, ਇਹ ਕਿ ਆਦੇ ਭੂਆ ਦੇ ਕੋਲ ਗਿਆ ਸੀ ਪ੍ਰੋਗਰਾਮ ਦੇ ਵਿੱਚ ਰੀਤਾ ਲੋਗਾ, ਚਾਹ ਪਾਣੀ ਪੀ ਕੇ ਰੇਲਵੇ ਲਾਈਨ ਨਾਲ ਨਾਲ ਆ ਰਿਹਾ ਸੀ। ਇਹਨੂੰ ਕੰਨਾਂ ਤੋਂ ਉੱਚੀ ਸੁਣਦਾ, ਇਹਨੂੰ ਮਗਰੋਂ ਟ੍ਰੇਨ ਦਾ ਨਹੀਂ ਪਤਾ ਲੱਗਾ, ਇਹਨੂੰ ਫੇਟ ਵੱਜੀ ਤੇ ਲਾਈਨਾਂ ਤੋਂ ਬਾਹਰ ਫੇਟ ਵੱਜਣ ਕਰਕੇ ਇਹਨੂੰ ਸੱਟਾਂ ਲੱਗ ਗਈਆਂ, ਇਹਦੀ ਮੌਤ ਹੋ ਗਈ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਕਰੀਬ ਬਾਰਾਂ ਦੇ ਸਾਢੇ ਕੁ ਬਾਰਾਂ ਦੇ ਕਰੀਬ ਗੱਲ ਹੈ।
ਅੱਜ ਦੀ ਗੱਲ?
ਸਾਢੇ ਕੁ ਬਾਰਾਂ ਵਜੇ ਅੱਜ ਸੁਬਾਹ ਹੀ ਅੱਜ।
ਟ੍ਰੇਨ ਕਿੱਥੋਂ ਆ ਰਹੀ ਸੀ?
ਟ੍ਰੇਨ ਫਿਰੋਜ਼ਪੁਰ ਤੋਂ ਆ ਰਹੀ ਫਾਜ਼ਿਲਕਾ।
ਮੌਕੇ ਤੇ ਹੀ ਮੌਤ ਹੋ ਗਈ?
ਮੌਕੇ ਤੇ ਹੀ ਮੌਤ ਹੋ ਗਈ। ਵਾਰਸਾਂ ਨੂੰ ਸਾਨੂੰ ਤਾਂ ਮੈਸੇਜ ਪਹੁੰਚਿਆ, ਫਿਰ ਅਸੀਂ ਮੌਕੇ ਤੇ ਗਏ। ਅਸੀਂ ਕੋਈ ਡੇਢ ਇੱਕ ਇੱਕ ਸਵਾ ਇੱਕ ਵਜੇ ਪਹੁੰਚੇ ਹਾਂ।
ਨਾਮ ਕੀ ਸੀ ਮੁੰਡੇ ਦਾ?
ਗੁਰਸ਼ਰਨ ਸਿੰਘ।
ਕਿੰਨੀ ਕੁ ਉਮਰ?
ਅਠਾਰਾਂ ਕੁ ਸਾਲ। ਇਹਨੇ ਕੰਮ ਕੁੰਮ ਕਈ ਕਰਨਾ ਵਿਚਾਰੇ ਨੇ, ਅਠਾਰਾਂ ਸਾਲ ਦੀ ਉਮਰ 'ਚ ਕਿਹੜਾ ਕੰਮ।
ਕੀ ਕਾਰਵਾਈ ਅਮਲ ਚ ਲਿਆਂਦੀ ਗਈ?
ਬਸ ਇੱਕ ਸੌ ਚੁਰਾਨਵੇਂ ਬੀਐਨਐਸ ਲਾਸ਼ ਵਾਰਸਾਂ ਦੇ ਹਵਾਲੇ ਕਰਤੀ। ਹੁਣ ਕਾਰਵਾਈ ਇੱਕ ਸੌ ਚੁਰਾਨਵੇਂ ਬੀਐਨਐਸ ਦੇ ਕਰਾ ਕੇ ਉਹਨਾਂ ਦੇ ਬਿਆਨ ਲਿਖ ਕੇ ਤੇ ਕਰਦੇ ਉਹਨਾਂ ਦੇ ਹਵਾਲੇ ਕਰਤੇ।
ਤੇ ਆਪਣੇ ਹੀ ਸੀ ਥੋੜਾ ਜਿਹਾ ਫੰਕਸ਼ਨ ਰੱਖਿਆ ਸੀ ਘਰੇ ਤੇ ਮੁੰਡਾ ਆਏ ਸੀ ਕੱਲ ਦੇ ਰਿਸ਼ਤੇਦਾਰ, ਤੇ ਇਹ ਟ੍ਰੇਨ ਆਪਣਾ ਰੇਲਵੇ ਲਾਈਨ ਦੇ ਨਾਲ ਹੀ ਕਰ ਲੈ ਗਏ ਆ ਤੇ ਇਹ ਪਤਾ ਹੀ ਨਹੀਂ ਚੱਲਿਆ ਸਰ ਵੀ ਇਹ ਨਾ ਚਲਾ ਗਿਆ ਉੱਥੇ ਬਾਥਰੂਮ ਕਰਨ ਗਿਆ ਕਿ ਲੈਟਰਿੰਗ ਗਿਆ, ਪਾਰ ਜਗ੍ਹਾ ਹੈਗੀ ਹੈ, ਪਾਰ ਖੇਤ ਹੈਗੇ ਹੈ ਤੇ ਪਾਰ ਲੰਘਿਆ ਜਾਂਦਾ ਸੀ। ਧੁੰਦ ਦੀ ਵਜ੍ਹਾ ਨਾਲ ਇਹਨੂੰ ਕੋਈ ਪਤਾ ਨਹੀਂ ਲੱਗਿਆ ਤੇ ਗੱਡੀ ਨੇ ਵਿਸਲ ਨਹੀਂ ਮਾਰੀ ਤੇ ਟ੍ਰੇਨ ਥੱਲੇ ਆ ਗਏ। ਇਹ ਮੰਡੀ ਲਾਧੂਕਾ ਸਟੇਸ਼ਨ ਦੇ ਨੇੜੇ ਹੀ ਰੇਲਵੇ ਲਾਈਨ ਕ੍ਰੋਸ ਕਰ ਰਿਹਾ ਸੀ। ਇਹਦਾ ਨਾਮ ਜਸ ਜਸਕਰਨ ਸੀ ਜੀ।
ਕਿੰਨੀ ਕੁ ਉਮਰ ਦਾ ਲੱਗਦਾ?
ਉਮਰ ਸਤਾਰਾਂ ਅਠਾਰਾਂ ਸਾਲ। ਕੰਮ ਹੈ ਦਿਹਾੜੀ ਮਿਹਨਤ ਸ਼ੈਲਰ ਚ ਕਰਦਾ ਸੀ। ਰਿਸ਼ਤੇਦਾਰ ਛੋਟੇ ਬ੍ਰਦਰ ਦੇ ਸਾਲੇ ਦਾ ਮੁੰਡਾ ਸੀ। ਹਾਂਜੀ, ਆਪਣੇ ਕੋਲ ਹੀ ਆਏ।
ਰਹਿੰਦਾ ਕਿੱਥੇ ਸੀ?
ਸੈਦੂ ਕਾ ਪਿੰਡ, ਸੈਦੂ ਕਾ ਠਾੜ। ਇਹ ਰੇਲਵੇ ਵਾਲੇ ਆਪਣੀ ਕਾਰਵਾਈ ਕਰ ਰਹੇ ਨੇ ਵੀ ਜੋ ਉਹਨਾਂ ਦਾ ਹੈਗਾ। ਪਰਿਵਾਰ ਚ ਇਹਨਾਂ ਦੇ ਮੰਮੀ ਹੈ, ਇਹਦੇ ਸਿਸਟਰ ਹੈਗੀਆਂ ਦੋ ਤਿੰਨ। ਵੱਡਾ ਇਹ ਸੀਗਾ ਤੇ ਇਹਦੇ ਤੋਂ ਇੱਕ ਛੋਟਾ ਬ੍ਰਦਰ ਹੈਗਾ ਇਹਦਾ। ਪੜ੍ਹਦਾ ਨਹੀਂ ਸੀ, ਪੜ੍ਹਾਈ ਪੜੂਈ ਤੋਂ ਪਹਿਲੇ ਛੱਡ ਗਿਆ ਸੀ। ਸੈਲਰ ਵਿੱਚ ਨੌਕਰੀ ਕਰਦਾ ਸੀ, ਕੰਮ ਹਾਂਜੀ, ਦਿਹਾੜੀ ਮਿਹਨਤ ਤੇ ਰਾਤ ਦੀ ਡਿਊਟੀ ਤੇ ਕੰਮ ਕਰਦਾ ਸੀ।
ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਸੱਤਰ ਫੀਸਦੀ ਟਿਕਟਾਂ ਨੌਜਵਾਨਾਂ ਨੂੰ ਦਿੱਤੇ ਜਾਣ ਦੇ ਬਿਆਨ ਤੇ ਪ੍ਰਤੀਕਿਰਿਆ ਦਿੰਦੇ ਹੋਏ ਕਾਂਗਰਸ ਦੇ ਵਿਧਾਇਕ ਤੇ ਸਾਬਕਾ ਮੰਤਰੀ ਰਾਣਾ ਗੁਰਜੀਤ ਸਿੰਘ ਨੇ ਪ੍ਰਤੀਕਿਰਿਆ ਦਿੱਤੀ। ਰਾਣਾ ਗੁਰਜੀਤ ਸਿੰਘ ਨੇ ਦਾਅਵਾ ਕੀਤਾ ਹੈ ਕਿ ਉਹ ਨਗਰ ਨਿਗਮ ਕਪੂਰਥਲਾ ਵਿੱਚ ਮੁੜ ਤੋਂ ਵਾਰਡਬੰਦੀ ਨਹੀਂ ਚਾਹੁੰਦੇ ਸਨ।
ਵਾਰਡ ਨੰਬਰ ਸੰਤਾਲੀ, ਜਗਦੀਸ਼ ਸਿੰਘ ਜੀ ਸਾਡੇ ਐਮਸੀ ਆ, ਜਿਨ੍ਹਾਂ ਨੂੰ ਲੋਕ ਮੁਹੱਬਤ ਕਰਦੇ ਆ। ਆ ਇੰਨਾ ਇਕੱਠ ਦੇਖੋ ਤੁਸੀਂ, ਕੈਮਰਾ ਮਾਰ ਕੇ ਦਿਖਾਇਓ। ਇੱਕ ਗਲੀ ਦਾ ਇਕੱਠ ਆ ਇਕੱਲਾ ਜੀ, ਇੱਕ ਗਲੀ ਦਾ ਇਕੱਠ ਆ, ਸਾਰੀ ਗਲੀ ਬਾਹਰ ਆ ਤੇ ਦਸ ਲੱਖ ਰੁਪਏ ਨਾਲ ਗਲੀ ਬਣਾਈ ਜਾ ਰਹੀ ਆ। ਤੇ ਇਹ ਜੱਗੀ ਜੀ ਦੀ ਮੈਂ ਸਮਝਦਾ ਮੈਂ ਸਮਝਦਾ ਮਿਹਨਤ ਆ ਕਿ ਜਿਹੜੇ ਇਹ ਲੋਕਾਂ ਦੇ ਵਿੱਚ ਜਦੋਂ ਕੌਂਸਲ ਚ ਨਗਰ ਕਾਰਪੋਰੇਸ਼ਨ ਸਾਡੀ ਮੀਟਿੰਗ ਹੁੰਦੀ ਆ ਤੇ ਆਪਣੇ ਇਲਾਕੇ ਦੀ ਗੱਲ ਕਰਦੇ ਆ, ਮਿਹਨਤੀ ਆ, ਲੋਕਾਂ ਨਾਲ ਖੜੇ ਹੁੰਦੇ ਆ। ਤੇ ਮੈਂ ਤਾਂ ਇੱਥੇ ਲੋਕਾਂ ਨੂੰ ਪੁੱਛਿਆ, ਮੈਂ ਕਿਹਾ ਭਾਈ ਟਿਕਟ ਤੁਸੀਂ ਦੇਣੀ ਹੈ, ਮੈਂ ਨਹੀਂ ਦੇਣੀ। ਕਿ ਮੈਂ ਕੌਣ ਹੈ, ਮੈਂ ਦਫ਼ਤਰ 'ਚ ਬਹਿ ਕੇ ਕਹਿ ਦਵਾਂ ਫਲਾਨਾ ਮੇਰਾ ਕੈਂਡੀਡੇਟ ਆ। ਮੈਂ ਏਦਾਂ ਕਿਤੇ ਵੀ ਨਹੀਂ ਕਰਨੀ। ਮੈਂ ਵਾਰਡ 'ਚ ਜਾਣਾ, ਵਾਰਡ ਜਾ ਕੇ ਪੁੱਛਣਾ ਕਿ ਕੈਂਡੀਡੇਟ ਦਿਓ, ਜਿਹਨੂੰ ਲੋਕ ਕਹਿਣਗੇ ਮਹਾਜਨ ਸਾਹਿਬ ਆਪਾਂ ਟਿਕਟ ਉਹਨੂੰ ਦੇ ਦੇਣੀ ਆ। ਬੋਲੋ ਵੀ ਐਮਸੀ ਸਾਹਿਬ, ਤੁਸੀਂ ਸੀਨੀਅਰ ਬੰਦੇ ਹੋ ਸਾਰੇ, ਇਹ ਇਦਾਂ ਹੀ ਕਰਨਾ ਚਾਹੀਦਾ ਨਾ। ਅੱਛਾ, ਹੋਰ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਯਾਰ, ਉਹ ਚੋਰਾਂ ਦੇ ਪੁੱਤ ਜਿਹੜੇ ਹੁੰਦੇ ਨਾ, ਉਹ ਕਦੇ ਜਵਾਨ ਨਹੀਂ ਹੁੰਦੇ। ਤੇ ਚੋਰੀ ਚੋਰੀ ਉਦਘਾਟਨ ਕਰਨ ਵਾਲਿਆਂ ਨੂੰ ਵੀ ਲੋਕ ਚੰਗਾ ਨਹੀਂ ਪਸੰਦ ਸਮਝਦੇ। ਤੇ ਮੈਂ ਨਗਰ ਕੌਂਸਲ ਸਾਡੀ ਆ, ਲੋਕਾਂ ਨੇ ਜਿਤਾਇਆ, ਮੈਂ ਐਮਐਲਏ ਆ, ਤੇ ਕੋਈ ਕਹੇ ਕਿ ਮੈਂ ਵੱਡਾ ਬਣ ਜਾਣਾ ਉਦਘਾਟਨ ਕਰਕੇ, ਨਹੀਂ ਭਾਈ ਨਹੀਂ, ਇਹ ਲਈ ਮਿਹਨਤ ਇਹਦੇ ਲਈ ਮਿਹਨਤ ਕਰਨੀ ਪੈਂਦੀ ਆ। ਪਹਿਲਾਂ ਇਲੈਕਸ਼ਨ ਜਿੱਤਣੇ ਪੈਂਦੇ ਆ। ਜੇ ਲੋਕਾਂ ਦੇ ਨੁਮਾਇੰਦੇ ਹੋ, ਉਹ ਜੇ ਲੋਕਾਂ ਦਾ ਨੁਮਾਇੰਦਾ ਆ ਕੇ ਉਦਘਾਟਨ ਕਰੇ, ਲੋਕਾਂ ਨੂੰ ਖੁਸ਼ੀ ਹੁੰਦੀ ਆ। ਤਾਂ ਜੇ ਚੋਰੀ ਜੀ ਆ ਜਾਵੇ ਫੀਤਾ ਕੱਟੇ ਦਾ ਭੱਜ ਜਾਵੇ, ਲੋਕ ਉਹਨੂੰ ਪੈ ਜਾਂਦੇ ਪਿੱਛੇ ਪਏ।
ਸਥਾਨਕ ਘੰਟਾਘਰ ਚੌਂਕ ਵਿਖੇ ਸੀਪੀਆਈ, ਸੀਪੀਆਈਐਮ ਅਤੇ ਵੱਖ-ਵੱਖ ਟ੍ਰੇਡ ਯੂਨੀਅਨ ਦੇ ਆਗੂਆਂ ਵੱਲੋਂ ਅਮਰੀਕੀ ਸਾਮਰਾਜਵਾਦ ਖਿਲਾਫ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਪੁਤਲਾ ਫੂਕਿਆ ਤੇ ਅਮਰੀਕੀ ਨੀਤੀਆਂ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਬੁਲਾਰਿਆਂ ਨੇ ਦੋਸ਼ ਲਗਾਇਆ ਹੈ ਕਿ ਅਮਰੀਕਾ ਵੱਲੋਂ ਪਿਛਲੇ ਦਿਨੀ ਲਾਤੀਨੀ ਅਮਰੀਕੀ ਦੇਸ਼ ਵੈਨਜ਼ੂਏਲਾ ਤੇ ਤੇਲ ਭੰਡਾਰਾਂ ਦੇ ਕਬਜ਼ਾ ਕਰਨ ਦੀ ਨੀਅਤ ਨਾਲ ਹਮਲਾ ਕੀਤਾ ਗਿਆ ਹੈ।
ਡੋਨਲਡ ਟਰੰਪ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਹੈ, ਉਹ ਪੂਰੀ ਦੁਨੀਆ ਵਿੱਚ ਗੁੰਡਾਗਰਦੀ ਕਰ ਰਿਹਾ ਹੈ। ਜਿਹੜੇ ਜਿਹੜੇ ਦੇਸ਼ਾਂ ਦੇ ਕੁਦਰਤੀ ਸੋਮੇ ਨੇ, ਉਹਨਾਂ ਨੂੰ ਹੜੱਪਣ ਲਈ ਉਹਨਾਂ ਤੇ ਆਪ ਦਾ ਜਿਹੜਾ ਜੰਗਾਂ ਰਾਹੀਂ ਜਾਂ ਹੋਰ ਵੀ ਕਿਸੇ ਤਰੀਕੇ ਰਾਹੀਂ ਆਪ ਦਾ ਸਾਰਾ ਗਲਬਾ ਖਿਲਾ ਰਿਹਾ ਹੈ। ਪਿਛਲੇ ਦਿਨੀ ਉਹਨਾਂ ਨੇ ਵੈਨਜ਼ੂਏਲਾ ਦਾ ਰਾਸ਼ਟਰਪਤੀ ਮਾਦੁਰੋ ਨੂੰ ਤੇ ਉਹਦੀ ਪਤਨੀ ਨੂੰ ਗ੍ਰਿਫਤਾਰ ਕਰਕੇ ਆਪਣੇ ਕੋਲ ਲੈ ਗਿਆ, ਅਗਵਾ ਕਰਕੇ ਲੈ ਗਿਆ। ਪੂਰੀ ਦੁਨੀਆ ਵਿੱਚ ਉਹਦੇ ਵਿਰੋਧ ਹੋ ਰਹੇ ਨੇ। ਇੱਥੋਂ ਤੱਕ ਕਿ ਉਹਦਾ ਆਪ ਦਾ ਦੇਸ਼ ਜਿਹੜਾ ਅਮਰੀਕਾ, ਉਹਦੇ ਵਿੱਚ ਵੀ ਬੜੀ ਵੱਡੀ ਪੱਧਰ ਤੇ ਵਿਰੋਧ ਹੋਏ ਨੇ। ਸੋ ਉਹ ਪੂਰੀ ਦੁਨੀਆ ਵਿੱਚ ਆਪ ਦਾ ਕਬਜ਼ਾ ਕਰਨ ਲਈ ਹਰੇਕ ਦੇਸ਼ ਉੱਤੇ ਵੀ ਹਮਲਾ ਕਰ ਸਕਦਾ ਹੈ, ਕਿਉਂਕਿ ਪਿਛਲੇ ਜਿਹੜੇ ਦੋ ਦੁਨੀਆ ਦੀ ਜੰਗਾਂ ਹੋਈਆਂ ਨੇ, ਉਹਦੇ ਵਿੱਚ ਬੜਾ ਹੀ ਮਨੁੱਖੀ ਜਾਨਾਂ ਦਾ ਨੁਕਸਾਨ ਹੋਇਆ ਤੇ ਬੜਾ ਲੋਕਾਂ ਦਾ ਅਰਥ ਵਿਵਸਥਾ ਦਾ ਨੁਕਸਾਨ ਹੋਇਆ ਹੈ। ਇਹ ਫਿਰ ਹੁਣ ਤੀਜੀ ਜੰਗ ਵੱਲ ਲੋਕਾਂ ਨੂੰ ਧੱਕ ਰਿਹਾ ਹੈ। ਆਉਣ ਵਾਲੇ ਦਿਨਾਂ ਵਿੱਚ ਜੇ ਇਹ ਸਾਥੀ ਨੂੰ, ਮਾਦੁਰੋ ਨੂੰ ਨਾ ਰਿਹਾ ਕਰੇਗਾ, ਤੇ ਆਉਣ ਵਾਲੇ ਦਿਨਾਂ ਵਿੱਚ ਸ਼ਾਇਦ ਇਹ ਤੀਜਾ ਯੁੱਧ, ਵਿਸ਼ਵ ਯੁੱਧ ਵੀ ਹੋ ਸਕਦਾ ਹੈ।
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ। ਅੱਜ ਜੋ ਫਾਜ਼ਿਲਕਾ ਦੇ ਵਿੱਚ ਡੋਨਲਡ ਟਰੰਪ ਦਾ ਪੁਤਲਾ ਫੂਕਿਆ ਗਿਆ ਹੈ, ਇਹ ਜਿਹੜੀਆਂ ਖੱਬੇ ਪੱਖੀ ਪਾਰਟੀਆਂ ਅਤੇ ਸਰਬ ਭਾਰਤ ਨੌਜਵਾਨ ਸਭਾ ਵੱਲੋਂ ਜਿਹੜਾ ਡੋਨਲਡ ਟਰੰਪ ਦਾ ਪੁਤਲਾ ਫੂਕਿਆ ਗਿਆ, ਜਿਹੜੇ ਉਹਨਾਂ ਵੱਲੋਂ ਸਾਡੇ ਜਿਹੜੇ ਰਾਸ਼ਟਰਪਤੀ ਨੇ ਖੱਬੇ ਪੱਖੀ ਪਾਰਟੀਆਂ ਦੇ, ਉਹਨਾਂ ਨੂੰ ਜਿਹੜਾ ਉਹਨਾਂ ਨੇ ਉਹਨਾਂ ਦੀ ਪਤਨੀ ਸਮੇਤ ਜਿਹੜਾ ਗ੍ਰਿਫਤਾਰ ਕਰਕੇ ਤੇ ਤਾਨਾਸ਼ਾਹੀ ਦੇ ਨਾਲ ਆਪ ਦੇ ਦੇਸ਼ ਵਿੱਚ ਲੈ ਕੇ ਆਏ ਨੇ ਔਰ ਜਿਹੜੀ ਆਪ ਦੀ ਫੌਜ ਦੀ ਤਾਕਤ ਹੈ ਉਹਦੇ ਰਾਹੀਂ ਹੋਰ ਵੀ ਦੇਸ਼ਾਂ ਤੇ ਇਸ ਤਰ੍ਹਾਂ ਉਹਨਾਂ ਨੂੰ ਦਬਾਉਣਾ ਚਾਹੁੰਦੇ ਨੇ। ਪਰ ਜਿਹੜੀਆਂ ਸਾਡੀਆਂ ਜਥੇਬੰਦੀਆਂ ਤੇ ਸਾਡੀਆਂ ਖੱਬੇ ਪੱਖੀ ਪਾਰਟੀਆਂ ਨੇ, ਉਹਨਾਂ ਨਾ ਤਾਂ ਉਹ ਪਹਿਲੇ ਕਿਸੇ ਤੋਂ ਡਰੇ ਨੇ, ਨਾ ਝੱਕੇ ਨੇ ਤੇ ਨਾ ਹੀ ਹੁਣ ਝੱਕਣਗੀਆਂ, ਕਿਉਂਕਿ ਅਸੀਂ ਅੱਜ ਫਾਜ਼ਿਲਕਾ ਦੇ ਵਿੱਚ ਇਹ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਹੈ ਤਾਂ ਪੂਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਪੁਤਲੇ ਫੂਕੇ ਜਾ ਰਹੇ ਨੇ ਔਰ ਜਿਹੜਾ ਡੋਨਲਡ ਟਰੰਪ ਹੈ ਅਮਰੀਕਾ ਦਾ ਰਾਸ਼ਟਰਪਤੀ, ਉਹਦਾ ਪੂਰੇ ਵਰਲਡ ਦੇ ਵਿੱਚ ਜਿਹੜਾ ਥੂ ਥੂ ਹੋ ਰਹੀ ਹੈ, ਉਹਦੇ ਖਿਲਾਫ ਰੋਸ ਪ੍ਰਦਰਸ਼ਨ ਹੋ ਰਹੇ ਨੇ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ ਵਿਸ਼ੇਸ਼ ਜਾਂਚ ਟੀਮ ਦੇ ਗਠਨ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਤੇ ਸਰਕਾਰ ਤੇ ਗੰਭੀਰ ਦੋਸ਼ ਲਗਾਉਂਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਐਚ ਐਸ ਵਾਲੀਆ ਨੇ ਕਿਹਾ ਹੈ ਕਿ ਆਪ ਸ਼੍ਰੋਮਣੀ ਅਕਾਲੀ ਦਲ ਦੇ ਪੁਨਰ ਉਭਾਰ ਤੋਂ ਘਬਰਾ ਗਈ ਹੈ ਅਤੇ ਰਾਜਨੀਤਿਕ ਬਦਲਾਖੋਰੀ ਦੀ ਭਾਵਨਾ ਨਾਲ ਇੱਕ ਪ੍ਰੇਰਿਤ ਵਿਸ਼ੇਸ਼ ਜਾਂਚ ਟੀਮ ਐਸਆਈਟੀ ਬਣਾਈ ਹੈ, ਜਿਸ ਦਾ ਉਦੇਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸਜੀਪੀਸੀ ਦੇ ਅੰਦਰੂਨੀ ਮਾਮਲਿਆਂ ਵਿੱਚ ਦਖਲ ਦੇਣਾ ਅਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਝੂਠੇ ਮਾਮਲਿਆਂ ਵਿੱਚ ਫਸਾਉਣਾ ਹੈ।
ਭਾਜੀ, ਤਿੰਨ ਸੌ ਅਠਾਈ ਜਿਹੜੇ ਸਰੂਪ ਦੇ ਬਾਰੇ ਐਸਆਈਟੀ ਬਣਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਜਿਹੜੀ ਇੱਕ ਕਰਪਟ ਪੁਲਿਸ ਆਫੀਸਰਸ, ਜਿਹੜੇ ਉਹ ਪੁਲਿਸ ਅਫਸਰ ਜਿਹੜੇ ਚਾਰ ਚਾਰ ਪੰਜ ਪੰਜ ਵਾਰੀ ਸਸਪੈਂਡ ਹੋ ਚੁੱਕੇ ਆ, ਉਹਨਾਂ ਪੁਲਸੀਆਂ ਦੀ ਇੱਕ ਐਸਆਈਟੀ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਨੀਵਾਂ ਦਿਖਾਉਣ ਦੀ ਕੋਝੀ ਸਾਜ਼ਿਸ਼, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਵਿੱਚ ਕਨਵਿਕਟ ਕਰਨ ਦੀ ਕੋਝੀ ਸਾਜ਼ਿਸ਼ ਦੇ ਅਗੇਂਸਟ ਅਸੀਂ ਅੱਜ ਤਿੰਨ- ਅਹ ਇਹ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਅੱਗੇ ਸੱਚਾਈ ਰੱਖਦੇ ਹਾਂ ਕਿ ਤਿੰਨ ਸੌ ਅਠਾਈ ਸਰੂਪਾਂ ਦੀ ਕੋਈ ਬੇਅਦਬੀ ਨਹੀਂ ਹੋਈ। ਕੋਈ ਸਿੱਖ, ਕੋਈ ਸੰਸਥਾ ਇਦਾਂ ਦੀ ਨਹੀਂ ਜਿਹੜੀ ਪਾਵਨ ਸਰੂਪਾਂ ਦੀ ਬੇਅਦਬੀ ਕਰੂਗੀ। ਅਸੀਂ ਸਾਰੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਸਵੇਰ, ਦੁਪਹਿਰ, ਸ਼ਾਮ ਨਹੀਂ, ਹਰ ਸਵਾਸ ਹੋਣ ਵਾਲੇ ਆ। ਤੇ ਕੌਣ ਬੇਅਦਬੀ ਕਰ ਸਕਦਾ? ਕੋਈ ਬੇਅਦਬੀ ਨਹੀਂ। ਉਹ ਇੱਕ ਕਰਪਸ਼ਨ ਦਾ ਕੇਸ ਸੀ ਜਿਹੜਾ ਭਾਈ ਈਸ਼ਰ ਸਿੰਘ ਜੀ, ਸਤਿਕਾਰਯੋਗ ਭਾਈ ਈਸ਼ਰ ਸਿੰਘ ਜੀ ਦੇ ਕਮਿਸ਼ਨ ਨੇ ਬੜਾ ਕਲੀਅਰ ਕਰਤਾ ਸੀ ਕਿ ਇਹ ਇੱਕ ਕਰਪਸ਼ਨ ਦਾ ਕੇਸ ਆ, ਔਰ ਜਿਨ੍ਹਾਂ ਜਿਨ੍ਹਾਂ ਬੰਦਿਆਂ ਦੀ ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਸੀ ਉਸ ਟਾਈਮ ਦੇ ਜਥੇਦਾਰ ਸਾਹਿਬ ਕੋਲ, ਉਹਨਾਂ ਦੀ ਕੰਸੈਂਟ ਦੇ ਨਾਲ ਉਹਨਾਂ ਬੰਦਿਆਂ ਨੂੰ ਐਸਜੀਪੀਸੀ ਚੋਂ ਡਿਸਮਿਸ ਤੇ ਟਰਮੀਨੇਟ ਕਰ ਦਿੱਤਾ ਗਿਆ ਸੀ। ਔਰ ਜਿਨ੍ਹਾਂ ਬੰਦਿਆਂ ਨੂੰ ਅੱਜ ਆਮ ਆਦਮੀ ਪਾਰਟੀ ਨੇ ਜਿਲਦਕਾਰ, ਇੱਕ ਐਗਜ਼ਾਮਪਲ ਆ ਜਿਹੜਾ ਡਿਸਟ੍ਰਿਕਟ ਪਲੈਨਿੰਗ ਬੋਰਡ ਅੰਮ੍ਰਿਤਸਰ ਦਾ ਚੇਅਰਮੈਨ ਆ, ਵੱਡੀਆਂ ਵੱਡੀਆਂ ਕੁਰਸੀਆਂ ਤੇ ਵਿਰਾਜਮਾਨ ਕਰਾਇਆ। ਇਹ ਗੱਲਾਂ ਦੱਸਣ ਲਈ ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ।
ਕੀ ਤੁਸੀਂ ਕੀ ਮੰਗ ਕਰਦੇ ਹੋ ਇਹਦਾ?
ਅਸੀਂ ਇਹ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਆਪਣੀ ਔਕਾਤ 'ਚ ਰਵੇ, ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣ ਦੀ ਬਿਲਕੁਲ ਕੋਸ਼ਿਸ਼ ਨਾ ਕਰੇ। ਜਿੱਦਾਂ ਪਿਛਲੇ ਦਿਨੀ ਇੱਕ ਬੜਾ ਵੀਡੀਓ ਵਾਇਰਲ ਹੋ ਰਿਹਾ ਜਿਸ 'ਚ ਦਸਾਂ ਪਾਤਸ਼ਾਹੀਆਂ ਦਾ ਸਰੂਪ, ਪਿਕਚਰ, ਫੋਟੋ, ਜੋ ਤੁਸੀਂ ਕਹਿਣਾ ਸਮਝਦੇ ਹੋ, ਉਹ ਤੇ ਭਗਵੰਤ ਮਾਨ ਸਾਹਿਬ ਸ਼ਰਾਬ ਦੇ ਛਿੱਟੇ ਮਾਰ ਰਹੇ ਆ। ਗੱਲ ਉਹ ਉਹਦਾ ਜਵਾਬ ਦੇਣ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ। ਇੰਨੀ ਹਿੰਮਤ ਨਾ ਕਰਨ ਕਿ ਮੈਂ ਅਕਾਲ ਤਖਤ ਸਾਹਿਬ ਜਾ ਕੇ ਹਿਸਾਬ ਲਊਂਗਾ। ਇਹਨਾਂ ਕੋਲ ਕੋਈ ਤਾਕਤ ਨਹੀਂ, ਹਿਸਾਬ ਉੱਥੇ ਹੁੰਦੇ ਆ। ਸਾਡੇ ਸਤਿਕਾਰਯੋਗ ਐਸਜੀਪੀਸੀ ਮੈਂਬਰ ਸਾਹਿਬਾਨ ਹੈਗੇ ਆ, ਐਸਜੀਪੀਸੀ ਦੇ ਪ੍ਰਧਾਨ, ਸਕੱਤਰ, ਸਾਰੀ ਟੀਮ ਆ, ਪਾਰਦਰਸ਼ੀ ਹਿਸਾਬ ਆ, ਜਿਹੜਾ ਮਰਜ਼ੀ, ਪਰ ਤੁਸੀਂ ਆਪਣਾ ਹਿਸਾਬ ਦਿਓ, ਜਾ ਕੇ ਹਿਸਾਬ ਨਾਲ ਲਓ। ਮੇਰੀ ਇਹੀਓ ਮੰਗ ਆ ਕਿ ਪੰਜਾਬ ਸਰਕਾਰ ਆਪਣੀ ਔਕਾਤ 'ਚ ਰਵੇ, ਔਕਾਤ ਤੋਂ ਵੱਧ ਕੇ ਗੱਲ ਨਾ ਕਰੇ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਨਾ ਲਾਏ। ਅਕਾਲੀ ਦਲ ਨੂੰ ਨਹੀਂ ਪਰ ਇਤਰਾਜ਼, ਸਮੁੱਚੀ ਸਿੱਖ ਸੰਗਤ ਨੂੰ ਇਤਰਾਜ਼ ਆ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਇਤਰਾਜ਼ ਆ। ਕਿਉਂ ਕਰਨ? ਪੰਜਾਬ ਸਰਕਾਰ ਕੋ ਕੋਈ ਅਧਿਕਾਰ ਨਹੀਂਗਾ ਕਿ ਉਹ ਐਸਜੀਪੀਸੀ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਂਚ ਕਰਾਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਂਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰਹਿ ਕੇ ਕਮਿਸ਼ਨ ਦੁਆਰਾ ਕਰਾਈ ਜਾ ਸਕਦੀ ਹੈ, ਨਾ ਕਿ ਸਰਕਾਰ ਇੰਟਰਫੇਅਰ ਕਰ ਸਕਦੀ ਹੈ। ਔਰ ਇਹ ਹਲਫੀਆ ਬਿਆਨ ਹਾਈ ਕੋਰਟ ਦੇ ਵਿੱਚ ਸਰਕਾਰ ਵੱਲੋਂ ਦਿੱਤਾ ਗਿਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾਤਾ, ਮੇਰੇ ਕੋਲ ਹੈ, ਜਿਸ 'ਚ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਇੰਟਰਫੇਅਰ ਨਹੀਂ ਕਰ ਸਕਦੇ। ਜਿਹੜੀ ਭਾਈ ਈਸ਼ਰ ਸਿੰਘ ਦੇ ਕਮਿਸ਼ਨ ਦੀ ਰਿਪੋਰਟ ਆ, ਉਹ ਇਨ ਬਿਨ ਸਹੀ ਆ, ਜਿਹਦੇ ਵਿੱਚ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੁਝ ਸਦਰਾਂ, ਕੁਝ ਲਾਈਨਾਂ, ਕੁਝ ਅੰਗ ਦਾ ਉਹਨਾਂ ਨੇ ਵਿਆਖਿਆ ਕਰਕੇ ਪਹਿਲਾਂ ਇੱਕ ਪੇਜ ਤੇ, ਉਸ ਤੋਂ ਬਾਅਦ ਆਪਣੀ ਕਮਿਸ਼ਨ ਦੀ ਰਿਪੋਰਟ ਸ਼ੁਰੂ ਕਰਕੇ ਇਹ ਕਿਹਾ ਕਿ ਆਹ ਆਹ ਇਹ ਚ ਗਲਤੀਆਂ ਹੋਈਆਂ, ਉਸ ਗਲਤੀਆਂ ਦੀ ਬਣਦੀ ਸਜ਼ਾ ਦਿੱਤੀ ਗਈ ਹੈ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਪ੍ਰੈਸ ਰਿਪੋਰਟਰਾਂ ਦਾ ਧੰਨਵਾਦ ਹੈ ਜਿਹੜਾ ਤੁਸੀਂ ਟਾਈਮ ਕੱਢ ਕੇ ਇੱਥੇ ਪ੍ਰੈਸ ਕਾਨਫਰੰਸ ਅਟੈਂਡ ਕਰਨ ਆਏ ਆ। ਇਹ ਜੋ ਡਰਾਮਾ ਹੋ ਰਿਹਾ, ਇਹ ਸਾਰਾ ਸਰਕਾਰ ਦੀ ਘਬਰਾਹਟ ਆ, ਘਬਰਾਹਟ ਦੀ ਨਿਸ਼ਾਨੀ ਆ। ਤਰਨ ਤਾਰਨ ਦੀ ਇਲੈਕਸ਼ਨ ਤੋਂ ਵੀ ਉਹਨਾਂ ਨੂੰ ਅੱਖਾਂ ਖੁੱਲ੍ਹ ਗਈਆਂ, ਮੁੜ ਕੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਆਈ ਆ, ਉੱਥੇ ਵੀ ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਇਹਨਾਂ ਨੂੰ ਅੱਗੇ ਆਉਣ ਵਾਲਾ ਜਿਹੜਾ ਸਮਾਂ ਵਾ, ਉਹ ਦਿਸ ਰਿਹਾ ਵੀ ਸੁਖਬੀਰ ਸਿੰਘ ਬਾਦਲ ਨੇ ਸੀਐਮ ਬਣਨਾ। ਇਹ ਸਿਰਫ ਡਰਾਮਾ ਸੁਖ ਸੁਖਬੀਰ ਸਿੰਘ ਬਾਦਲ ਨੂੰ, ਪਾਰਟੀ ਪ੍ਰਧਾਨ ਨੂੰ ਉਲਝਾਉਣ ਲਈ ਕੀਤਾ ਜਾ ਰਿਹਾ ਵਾ, ਹੋਰ ਕੋਈ ਉਹਨਾਂ ਨੂੰ। ਜੇ ਉਹਨਾਂ ਨੇ ਕਰਨਾ ਹੀ ਸੀ ਤਾਂ ਪਹਿਲਾਂ ਚਾਰ ਸਾਲ ਕਰ ਲੈਂਦੇ, ਹੁਣ ਕਿਉਂ ਛੇਕਲੇ ਸਾਲ ਆ ਕੇ ਉਹਨਾਂ ਨੂੰ ਚੇਤਾ ਆ ਗਿਆ? ਇਹ ਕੋਈ ਖਾਸ ਗੱਲ ਨਹੀਂ, ਬਿਲਕੁਲ ਨਹੀਂ। ਸਾਰਾ ਕੁਝ ਪਤਾ ਸਰਕਾਰ ਨੂੰ ਵੀ ਇਹ ਨਹੀਂ ਜੋ ਜਿਹੜੀ ਕਰ ਰਹੇ ਆ ਗਲਤ ਕਰ ਰਹੇ ਆ। ਲੋਕੀ ਵੀ ਸਮਝਦੇ ਆ ਬਾਦਲ ਸਾਹਿਬ ਨੂੰ ਉਲਝਾਉਣ ਲਈ ਇਹ ਡਰਾਮੇ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਨਿਵਾਸੀਆਂ ਨੇ ਪਿੰਡ ਦੋਨਾ ਨਾਨਕਾ, ਮਹਾਤਮ ਨਗਰ, ਮੌਚਮ, ਸਲੇਮ ਸ਼ਾਹ ਅਤੇ ਆਸ-ਪਾਸ ਹੋਰ ਪਿੰਡਾਂ ਨੂੰ ਆਪਸ ਵਿੱਚ ਜੋੜਨ ਵਾਲੀ ਪੁਰਾਣੀ ਸੜਕ ਨੂੰ ਮੁੜ ਬਹਾਲ ਕਰਨ ਦੀ ਮੰਗ ਕੀਤੀ। ਬਜ਼ੁਰਗਾਂ ਅਨੁਸਾਰ ਇਹ ਸੜਕ ਸੌ ਤੋਂ ਦੋ ਸੌ ਸਾਲ ਪੁਰਾਣੀ ਹੈ ਤੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਵਰਤੋਂ ਵਿੱਚ ਸੀ। ਪਿਛਲੇ ਕੁਝ ਸਾਲਾਂ ਵਿੱਚ ਸੜਕ ਦੇ ਵਿਚਕਾਰੋਂ ਕਰੀਬ ਦੋ ਤਿੰਨ ਕਿੱਲੇ ਜ਼ਮੀਨ ਤੇ ਇਸ ਨੂੰ ਬੰਦ ਕਰ ਦਿੱਤਾ ਗਿਆ ਤੇ ਇਸ ਦੇ ਇੱਕ ਪਾਸੇ ਛੱਡੀ ਗਈ ਪਗਡੰਡੀ ਨੂੰ ਵੀ ਖੇਤਾਂ ਵਿੱਚ ਲਾ ਲਿਆ ਗਿਆ, ਜਿਸ ਨਾਲ ਇਸ ਰਾਸਤੇ ਦੀ ਆਵਾਜਾਈ ਪੂਰੀ ਤਰ੍ਹਾਂ ਬੰਦ ਹੋ ਗਈ।
ਵੀ ਅਸੀਂ ਰਸਤਾ ਲੈਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਮੇਨ ਸੜਕ ਜਿਹੜੀ ਸਰਕਾਰੀ ਹੈਗੀ ਏ, ਇਹ ਕੱਢਣੀ ਚਾਹੀਦੀ ਏ। ਹਾਂ, ਅਸੀਂ ਬੜੇ ਔਖੇ ਆ। ਇਹਨੂੰ ਘੱਟ ਤੋਂ ਘੱਟ ਦਸ ਪੰਦਰਾਂ ਸਾਲ ਹੋ ਗਏ ਬੰਦ ਕੀਤੀ ਨੂੰ।
ਪਹਿਲੇ ਚੱਲਦਾ ਸੀ ਰਸਤਾ?
ਪਹਿਲਾਂ ਚੱਲਦਾ ਸੀ ਰਸਤਾ, ਪਹਿਲਾਂ ਸਿੱਧਾ ਹੀ ਚੱਲਦਾ ਸੀ। ਇਹ ਇੱਥੋਂ ਲਾਏ ਤੇ ਤੇ ਆਹ ਜਿਹੜਾ ਹੈਗਾ ਨੀ ਬੰਨ ਜਾਂ ਚੜ੍ਹਦੇ ਆ ਤੇ ਅਗਾਂਹ ਡਿੰਗ ਬੇਰੀ ਹੁੰਦੀਆਂ ਜਾਂ ਪਾਰ ਦੂਜੇ ਨੂੰ ਛਲੇਣ ਛਾਂ ਨੂੰ ਅਸੀਂ ਜਾਵੀਦਾ, ਬਾਧੇ ਬਾਧੇ ਦਾ ਲਾੜਾ ਲੱਗਦਾ ਨਾਲ, ਉਹ ਉਸ ਡਿੰਗ ਵਾਲੀ ਬੇਰੀ ਨੂੰ ਸਿੱਧਾ ਜਾ ਚੜੀ ਦਉਂਦਾ ਛਲੇਣ ਛਾਂ ਨੂੰ। ਕੋਈ ਆ ਇਧਰ ਜਾਂਦਾ ਪਿਆ, ਕੋਈ ਇਧਰ ਜਾਂਦਾ ਪਿਆ, ਕੋਈ ਇਧਰ ਜਾਂਦਾ ਪਿਆ। ਸਾਨੂੰ ਤਾਂ ਆਹ ਰਸਤਾ ਚਾਹੀਦਾ ਵੀ ਜਿਹੜਾ ਸਿੱਧਾ ਨਿਕਲ ਜਾਵੇ। ਇਹ ਰਸਤਾ ਸਿਰਫ ਨਾ ਆਹ ਦੋ ਕਿੱਲੇ ਮਾਰਾ ਪਿਆ, ਜਿਹੜਾ ਬੰਨ ਨੂੰ ਤਿੰਨ ਕਿੱਲੇ ਹੈਗਾ, ਤਿੰਨ ਕਿੱਲੇ ਮਾਰਾ ਪਿਆ। ਇਹਨਾਂ ਦੇ ਇਸਤੇਮਾਲ ਚ ਇਹਨਾਂ ਕਟਾ ਦਿੱਤੀ ਸੜਕ ਤੇ ਅਗਾਂਹ ਜਿਹੜੀ ਅਗਾਂਹ ਸਾਰੇ ਲੋਕੀ ਵਾਹੀ ਬੈਠਾ ਹੈ, ਅਗਾਂਹ ਸਾਰਾ ਹੀ ਬੰਦ ਹੈ, ਬੰਨ ਤੋਂ ਅਗਾਂਹ ਸਾਰਾ ਹੀ ਬੰਦ ਹੈ। ਇਹ ਅਠਾਰਾਂ ਕਰੋੜ ਦੀ। ਆਹ ਸਾਡਾ ਪਿੰਡ ਖੜਾ ਆ, ਪੁਰਾਣਾ ਪਿੰਡ ਦੋਨਾ ਨਾਨਕਾ ਮਹਿਤਮ ਨਗਰ, ਪੁਰਾਣਾ ਪਿੰਡ ਸਾਡਾ।
ਇਹ ਕਿੰਨਾ ਬੰਦ ਕਰਵਾਇਆ ਹੈ?
ਇਹ ਇੱਥੋਂ ਤਾਂ ਕਰਵਾਇਆ ਹੈ ਮਹਾਜਣਾ ਨੇ। ਆਹ ਨਾਂ ਦੀ ਮਾਂ ਜ਼ਮੀਨ ਹੈਗੀ ਹੈ, ਇੱਥੋਂ ਮਹਾਜਣਾ ਕਰਾਇਆ ਹੈ। ਅਗਾਂਹ ਚੱਲਦੀ ਪਈ ਹੈ। ਉਦੋਂ ਅੱਗੇ ਜਿਹੜੀ ਹੈ ਬੰਨ ਤੋਂ ਅਗਾਂਹ ਉਹ ਸਾਰੇ ਕੋਈ ਕਿਸੇ ਵਾਲੀ, ਕੋਈ ਕਿਸੇ ਵਾਲੀ, ਕੋਈ ਅਗਾਂਹ ਬੰਨ ਤੋਂ ਅਗਾਂਹ ਸੜਕ ਦਾ ਨਾਂ ਨਾਂ ਨਿਸ਼ਾਨ ਕੋਈ ਹੈਗਾ।
ਹੈਗੀ ਸਰਕਾਰੀ ਸੜਕ ਹੈ?
ਸ- ਸਰਕਾਰੀ।
ਅੱਛਾ।
ਸਰਕਾਰੀ ਸੜਕ ਹੈ। ਸਾਡੇ ਕੋਲ ਨਾ ਕੋਈ ਵਿਚਾਰਾ ਆਇਆ ਤੇ ਨਾ ਅਸੀਂ ਕੋਈ ਕੀਤੀ ਗੱਲ। ਅਸੀਂ ਤਾਂ ਆਦਾ ਉਂਝ ਆਂਦੇ ਆ ਵੀ ਪੰਚਾਇਤੀ ਤੌਰ ਅਸੀਂ ਘਟਾ ਲਈਏ, ਪੰਚਾਇਤੀ ਤੌਰ ਘਟਾ ਲਈਏ। ਉਹ ਨਾ ਸਾਡਾ ਪੰਚਾਇਤਾਂ ਦਾ ਮੂਡ ਬਣਾ ਤੇ ਨਾ ਨਿਕਲੀ। ਇਹ ਤਾਂ ਜਦੋਂ ਦਾ ਸਾਡਾ ਪਿੰਡ ਬੱਝਾ ਆ ਦੋਨਾਂ ਨਾਨਕਾ ਖਰਕਿਦਾਂ ਦਾ ਬੱਝਾ ਵਾ, ਮੈਨੂੰ ਤੇ ਵੀ ਪਤਾ ਕੋਈ ਨਹੀਂ ਖਰਕਿਦਾਂ ਦਾ ਬੱਝਾ ਵਾ, ਉਦੋਂ ਦੀ ਚੱਲਦੀ ਰਹੀ ਸੜਕ।
ਚੱਲ ਰਿਹਾ।
ਸੰਤਾਲੀ ਵਾਲਾ ਜਿਹੜਾ ਹੈਗਾ ਰੌਲਾ, ਉਦੋਂ ਜਨਮ ਹੈ ਮੇਰਾ।
ਉਸ ਤੋਂ ਪਹਿਲੇ ਦਾ ਰਸਤਾ ਚੱਲਦਾ ਸੀ?
ਪਹਿਲੇ ਤੋਂ ਚੱਲਦਾ ਹੈ।
ਮਤਲਬ ਸੌ ਦੋ ਸੌ ਸਾਲ ਪੁਰਾਣਾ ਹੋਏਗਾ।
ਹਾਂ, ਪੁਰਾਣਾ ਹੋਵੇਗਾ, ਪੁਰਾਣਾ ਬੜਾ ਚਲਾਉਂਦਾ ਚੱਲਦਾ ਪਿਆ ਏ। ਜਦੋਂ ਦਾ ਸਾਡਾ ਪਿੰਡ ਬੱਝਾ ਹੈ ਨੇ, ਉਦੋਂ ਲਾ ਦਾ ਸਾਡਾ ਚੱਲਦਾ ਪਿਆ ਰਸਤਾ ਹੈ। ਹਾਂ, ਅਸੀਂ ਇਹ ਹਿੰਦੁਸਤਾਨ ਦਾ ਰਸਤਾ ਹੈਗਾ ਹੈ।
ਇਹ ਪਾਕਿਸਤਾਨ ਤੇ ਹਿੰਦੁਸਤਾਨ ਪਿੱਛੇ ਬਣਾ
ਠੀਕ ਹੈ।
ਬਾਅਦ ਵਿੱਚ।
ਤੇ ਇਹਦੇ ਬਾਰੇ ਹੁਣ ਲੋਕਾਂ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਹੈ? ਜਿਵੇਂ ਲੋਕ ਹੁਣ ਦੂਰੋਂ ਜਾ ਰਹੇ ਨੇ, ਜੇ ਇਹ ਅ, ਰਸਤਾ ਚੱਲਦਾ ਤਾਂ ਮੁਸ਼ਕਲ ਕਿੰਨੀ ਕੁ ਸੌਖ ਹੋ ਜਾਣੀ ਸੀ ਲੋਕਾਂ ਦੀ?
ਇਹ ਜੋ ਰਸਤਾ ਬਣ ਜਾਵੇ ਨਾ, ਇਹ ਸਿੱਧਾ ਚੱਲ ਜਾਵੇ ਤੇ ਇੱਥੇ ਕਈ ਪਿੰਡ ਲੱਗਦੇ ਨੂੰ, ਵਾਧੂ ਪਿੰਡ ਲੱਗਦੇ ਨੂੰ, ਰਸਤਾ ਇਹ ਚੱਲਣਾ ਚਾਹੀਦਾ ਹੈ। ਸਾਨੂੰ ਮੁਸ਼ਕਲ ਬਹੁਤ ਹੈਗੀ। ਕਦੇ ਆਹ ਉਦੋਂ ਜਾਵੇ ਕਾਵਾਂ ਵਾਲੀ ਮਣੂ, ਕਦੇ ਸੰਸਾਬਾਦ ਮਣੂ, ਕਦੇ ਆਹ ਇਹਦੇ ਦੂਜਾ ਮੌਜਮ ਤੋਂ ਥੱਲੇ ਰਸਤਾ ਹੈਗਾ, ਕਦੇ ਉਦੋਂ ਜਾਵੀ ਤੇ ਵਾਲ ਵਾਲ ਤੇ, ਕਦੇ ਕਿਦੋਂ ਜਾਵੀ ਤੇ ਵਾਲ ਵਾਲ ਤੇ, ਕੋਈ ਲੰਘਣ ਕੋਈ ਨਹੀਂ ਦਿੰਦਾ। ਮੋਟਰਸਾਈਕਲ ਵੀ ਜਾਂਦਾ ਸੀ ਕਦੇ ਕਦੇ, ਸਾਈਕਲ ਵੀ ਅਸੀਂ ਲਗਾ ਲੈਂਦੇ। ਉਹ ਜੇ ਡੰਡੀ ਛੁੱਟੀ ਵੀ ਸਾਲ ਕੁ ਹੋ ਗਏ ਡੰਡੀ ਬੰਦ ਕੀਤੀ ਨੂੰ, ਸਾਈਕਲ ਸੁਕਲ ਸਕੂਟਰ ਸੱਟ ਲੰਘ ਜਾਂਦੇ ਆ। ਅਸੀਂ ਤੇ ਕਹਿੰਦੇ ਆ ਵੀ ਸਾਡੀ ਨਾ ਜਿਹੜੀ ਸਾਡੀ ਦੋਨੇ ਨਾਨਕੇ ਦੀ ਮਹਿਤਮ ਨਗਰ ਦੀ ਹੱਦ ਹੈਗੀ, ਇਹ ਮੌਜਮ ਪਰਾ ਰਹਿ ਗਿਆ, ਅਸੀਂ ਉਰਾ ਰਹਿ ਗਏ, ਉਹ ਸਾਡੀ ਹੱਦ ਨਿਕਲਣੀ ਚਾਹੀਦੀ ਏ। ਸਾਨੂੰ ਸਲੀਤ ਹੱਦ ਨਿਕਲ ਜਾਵੇ, ਜਿਹੜਾ ਪੱਥਰ ਲੈਣ ਪੱਥਰ ਲੈਣ ਕੱਢਾ ਜਾਵੇ, ਉਹ ਆਦੀ ਰਕਬਾ ਆਦੇ ਮੌਜਮ ਪੂਰਾ ਕਰਨ, ਅਸੀਂ ਆਦੇ ਮਹਿਤਮ ਨਗਰ 'ਚ ਪੂਰਾ ਕਰੀਏ ਰਕਬਾ। ਜਦੋਂ ਤੱਕ ਸਾਡੀ ਉਹ ਸੀ ਬੰਨਾ ਨਾ ਨਿਕਲੇਗਾ, ਉਦੋਂ ਤੱਕ ਸਾਡਾ ਰੌਲਾ ਹੀ ਚੱਲੇਗਾ। ਸਰਕਾਰ ਛਡਵਾ ਸਕਦੀ ਹੈ, ਸਰਕਾਰ ਹੀ, ਸਰਕਾਰ ਤੋਂ ਕੀ ਅੜਦਾ ਹੈ? ਸਰਕਾਰ ਹੀ ਛੱਡ ਕੇ ਮਿਹਨਤੀ ਨਾਲ ਜਦੋਂ ਨਿਸ਼ਾਨਦੇਹੀ ਹੋਵੇਗੀ ਤੇ ਫੌਜੀ ਆਉਂਦੇ ਨੇ, ਆਰਮੀ ਵਾਲੇ ਆਉਂਦੇ ਨੂੰ, ਉਹ ਵਿਚਾਰੇ ਇੱਥੋਂ ਪੁੱਛਦੇ ਨੇ, ਆਂਦੇ ਕਾਗਜ਼ਾਂ 'ਤੇ ਚੱਲਦਾ ਪਿਆ ਰਸਤਾ ਤੇ ਅਗਾਂਹ ਰਸਤਾ ਹੀ ਕੋਈ ਨਹੀਂ ਹੈਗਾ। ਉਹ ਇੱਥੋਂ ਮੁੜ ਮੁੜ ਕੇ ਜਾਂਦੇ ਨੇ, ਵਾਪਸ ਜਾਂਦੇ ਨੇ। ਇਹ ਫੌਜੀਆਂ ਨੂੰ ਵੀ ਸੌਖ ਹੋ ਜਾਣੀ ਹੈ, ਪਿੰਡਾਂ ਵਾਰੀ ਨੂੰ ਵੀ ਸੌਖ ਹੋ ਜਾਣੀ ਹੈ, ਜਿਹੜੇ ਜਨਤਾ ਆ ਖੇਤਾਬਾੜੀ ਵਾਲਿਆਂ ਨੂੰ ਸਭ ਨੂੰ ਸੌਖ ਹੋ ਜਾਣੀ ਹੈ। ਕਿਸੇ ਵੀ ਨਹੀਂ ਇੱਥੇ ਕਿਹਾ, ਇੱਥੇ ਜਿਵੇਂ ਕਿਸੇ ਦਿਹਾਈ ਉਵੇਂ ਨੱਪੀ ਗਏ ਤੇ ਵਾਹੀ ਗਏ ਨੂੰ।
ਅੱਛਾ।
ਹਾਂ, ਅਸੀਂ ਅੱਗਾ ਇੱਥੇ ਕਰ ਲਾਣੇ, ਸਾਡੀ ਸੁਣਾਈ ਨਹੀਂ ਹੁੰਦੀ। ਦੂਜੇ ਹੱਥ ਨਹੀਂ ਦੇ ਰਹੇ, ਅਸੀਂ ਅੱਗਾ ਰਹਿ ਗਏ, ਅਸੀਂ ਕਰ ਲਾਣੇ, ਸਾਡੀ ਤਾਂ ਕੋਈ ਸੁਣਾਈ ਨਹੀਂ ਹੁੰਦੀ। ਸਾਡੀ ਸੜਕ ਛਡਾਈ ਜਾਵੇ ਤੇ ਇੱਕ ਸਾਡੀ ਪੱਥਰ ਲੈਣ ਕੱਢੀ ਜਾਵੇ। ਆ ਪੱਥਰ ਲੈਣ ਸਾਡੇ ਜਿਹੜੇ ਪਿੰਡ ਦੀ ਮਹਿਤਮ ਨਗਰ ਦੀ ਤੇ ਜਿਹੜੀ ਮਹਿ ਮੌਜਮ ਦੀ ਹੈ, ਇਹ ਪੱਥਰ ਲੈਣ ਕੱਢਾ ਜਾਵੇ।
ਭਾਰਤੀ ਜਨਤਾ ਪਾਰਟੀ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਅਤੇ ਸੂਬਾ ਕਾਰਜਕਾਰਨੀ ਮੈਂਬਰ ਸ਼ਾਮ ਸੁੰਦਰ ਅਗਰਵਾਲ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਸਾਲ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਦੌਰਾਨ ਨਗਰ ਨਿਗਮ ਕਪੂਰਥਲਾ ਵੱਲੋਂ ਰੈਵਨਿਊ ਇਕੱਠਾ ਕਰਨ ਦੇ ਟਾਰਗੇਟ ਵਿੱਚ ਸਫਲ ਰਹਿਣ ਕਾਰਨ ਕਪੂਰਥਲਾ ਸ਼ਹਿਰ ਨੂੰ ਮਿਲਣ ਵਾਲੇ ਤਿੰਨ ਕਰੋੜ ਰੁਪਏ ਦੇ ਫੰਡ ਨਹੀਂ ਮਿਲੇ। ਉਹਨਾਂ ਇਸ ਵਾਸਤੇ ਸਿੱਧੇ ਤੌਰ ਤੇ ਨਗਰ ਨਿਗਮ ਕਮਿਸ਼ਨਰ, ਨਗਰ ਨਿਗਮ ਤੇ ਮੇਅਰ ਅਤੇ ਸਥਾਨਕ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਨੂੰ ਜ਼ਿੰਮੇਵਾਰ ਦੱਸਿਆ ਹੈ।
ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਇਹਦਾ ਮੋਟਿਵ ਹੈਗਾ?
ਅੱਜ ਦੀ ਮੇਰੀ ਇਸ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਕਪੂਰਥਲਾ ਦੇ ਵਸਨੀਕਾਂ ਨੂੰ ਸਾਰੀ ਇਹ ਜਾਣਕਾਰੀ ਕਪੂਰਥਲਾ ਦੇ ਲੋਕਾਂ ਨਾਲ ਸੰਬੰਧ ਰੱਖਦੀ ਆ। ਦਸ ਬਾਰਾਂ ਦਿਨ ਹੋਏ ਤਾਂ ਕੇਂਦਰ ਸਰਕਾਰ ਨੇ ਪੰਜਾਬ ਦੀਆਂ ਇੱਕ ਸੌ ਗਿਆਰਾਂ ਨਗਰ ਨਿਗਮ, ਨਗਰ ਕੌਂਸਲ ਔਰ ਨਗਰ ਪੰਚਾਇਤਾਂ ਨੂੰ ਚਾਰ ਸੌ ਕਰੋੜ ਰੁਪਏ ਦੀ ਗ੍ਰਾਂਟ ਦਿੱਤੀ।
ਜਿਸ ਦੇ ਵਿੱਚ ਕਪੂਰਥਲੇ ਨੂੰ ਤਿੰਨ ਕਰੋੜ ਰੁਪਇਆ ਮਿਲਣਾ ਸੀ ਸ਼ਹਿਰ ਦੇ ਵਿਕਾਸ ਲਈ, ਪਰ ਕਪੂਰਥਲਾ ਨਗਰ ਨਿਗਮ ਨੂੰ ਇਹ ਗ੍ਰਾਂਟ ਇਸ ਕਰਕੇ ਨਹੀਂ ਮਿਲ ਸਕੀ ਕਿ ਕਪੂਰਥਲਾ ਨਗਰ ਨਿਗਮ ਐਲੀਜੀਬਲ ਨਹੀਂ ਸੀ, ਕਿਉਂਕਿ ਇਹਨਾਂ ਨੇ ਦੋ ਹਜ਼ਾਰ ਤੇਈ ਚੌਵੀ ਨਾਲੋਂ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਦਸ ਪਰਸੈਂਟ ਆਮਦਨ, ਜੋ ਕਿ ਪ੍ਰਾਪਰਟੀ ਟੈਕਸ ਅਸੀਂ ਵਸੂਲਦੇ ਹਾਂ ਲੋਕਾਂ ਕੋਲੋਂ, ਉਹ ਦਸ ਪਰਸੈਂਟ ਪਿਛਲੇ ਸਾਲ ਨਾਲੋਂ ਵਧਾ ਕੇ ਉਸ ਦੀ ਰਿਕਵਰੀ ਕਰਨੀ ਸੀ, ਜਦ ਕਿ ਕਪੂਰਥਲਾ ਨਗਰ ਨਿਗਮ ਨੇ ਦੋ ਹਜ਼ਾਰ ਤੇਈ ਚੌਵੀ ਨਾਲੋਂ ਦੋ ਹਜ਼ਾਰ ਚੌਵੀ ਪੱਚੀ ਵਿੱਚ ਸਤਾਰਾਂ ਪਰਸੈਂਟ ਘੱਟ ਰਿਕਵਰੀ ਕੀਤੀ। ਇਸ ਕਰਕੇ ਕਪੂਰਥਲਾ ਨਗਰ ਨਿਗਮ ਦੀ ਇਹ ਲਾਪਰਵਾਹੀ ਕਹਿ ਲਓ, ਇਹ ਨਲਾਇਕੀ ਕਹਿ ਲਓ, ਇਹ ਸਾਰੀ ਮੈਂ ਜੋ ਮਹਿਸੂਸ ਕਰਦਾ, ਅਸੀਂ ਬੀਜੇਪੀ ਦੇ ਲੋਕ ਹਾਂ, ਅਸੀਂ ਆਪਣੀ ਓਪੋਜੀਸ਼ਨ ਦੀ ਜ਼ਿੰਮੇਵਾਰੀ ਨੂੰ ਨਿਭਾ ਰਹੇ ਹਾਂ। ਅਸੀਂ ਪੰਜਾਬ ਦੇ ਵਿੱਚ ਓਪੋਜੀਸ਼ਨ ਵਿੱਚ ਬੈਠੇ ਹਾਂ, ਕਪੂਰਥਲਾ ਦੇ ਵਿੱਚ ਵੀ ਅਸੀਂ ਓਪੋਜੀਸ਼ਨ 'ਚ ਬੈਠੇ ਹਾਂ। ਨਗਰ ਕੌਂਸਲ ਦੇ ਵਿੱਚ ਪੰਜਾਹ ਕੌਂਸਲਰ, ਜਿਹਦੇ ਵਿੱਚੋਂ ਉਣੰਜਾ ਕੌਂਸਲਰ ਕਾਂਗਰਸ ਦੇ ਆ, ਐਮਐਲਏ ਕਾਂਗਰਸ ਦੇ ਆ, ਮੇਅਰ ਕਾਂਗਰਸ ਦਾ ਆ। ਜੇਕਰ ਨਗਰ ਨਿਗਮ ਨੇ ਇਹ ਰਿਕਵਰੀ ਸਤਾਰਾਂ ਪਰਸੈਂਟ ਘੱਟ ਕੀਤੀ ਆ, ਤੇ ਇਸ ਦਾ ਮਤਲਬ ਇਸ ਨਗਰ ਨਿਗਮ ਨੂੰ ਚਲਾਉਣ ਵਾਲੇ ਪੋਲੀਟੀਕਲ ਲੋਕ, ਜਿਹੜੇ ਅਸੀਂ ਚੁਣ ਕੇ ਭੇਜਦੇ ਆ, ਜਿਹੜੇ ਸਾਰੇ ਸ਼ਹਿਰ ਨਿਵਾਸੀਆਂ ਨੇ ਇਹਨਾਂ ਨੂੰ ਆਪਣੀ ਨੁਮਾਇੰਦਗੀ ਕਰਨ ਲਈ ਚੁਣ ਕੇ ਭੇਜਿਆ ਆ, ਉਹ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਰ੍ਹਾਂ ਨਹੀਂ ਨਿਭਾ ਰਹੇ।
LUDHIANA ਦੇ ਹੈਬੋਵਾਲ ਇਲਾਕੇ ਦੇ ਵਿੱਚ ਪੁਲਿਸ ਵੱਲੋਂ ਦੋ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਗਿਆ। ਗੈਂਗਸਟਰਾਂ ਨੇ ਪੁਲਿਸ ਤੇ ਗੋਲੀਬਾਰੀ ਵੀ ਕੀਤੀ ਤੇ ਇਸੇ ਦੌਰਾਨ ਪੁਲਿਸ ਵੱਲੋਂ ਵੀ ਬਚਾਅ ਦੇ ਵਿੱਚ ਗੋਲੀਬਾਰੀ ਕੀਤੀ ਗਈ, ਜਿਸ ਦੌਰਾਨ ਦੋਨੋਂ ਗੈਂਗਸਟਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇਸ ਘਟਨਾ ਦੇ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਕਮਿਸ਼ਨਰ ਨੇ ਦੱਸਿਆ ਹੈ ਕਿ ਦੋਸ਼ੀਆਂ ਕੋਲ ਨਾਜਾਇਜ਼ ਹਥਿਆਰ ਵੀ ਬਰਾਮਦ ਕੀਤੇ ਹਨ।
ਅੱਜ ਤੋਂ ਪੰਜ ਛੇ ਦਿਨ ਪਹਿਲਾਂ ਗੋਦਾਰਾ ਜਿਹੜਾ ਗੈਂਗਸਟਰ ਹੈ ਰਾਜਸਥਾਨ ਦਾ, ਫੋਰਨ ਬੈਠਾ ਹੈ, ਉਹਨੇ ਐਕਸਟੋਰਸ਼ਨ ਕਾਲ ਕੀਤੀ ਸੀਗੀ ਤੇ ਪੰਜ ਦਿਨ ਪਹਿਲਾਂ ਤਿੰਨ ਮੁੰਡਿਆਂ ਨੇ ਇੱਕ ਦੁਕਾਨ ਦੇ ਬੰਦ ਸ਼ਟਰ 'ਚ ਗੋਲੀਆਂ ਚਲਾਈਆਂ ਸੀਗੀਆਂ ਜੀ, ਜਿਹੜਾ ਤੁਸੀਂ ਕਵਰ ਵੀ ਕੀਤਾ ਸੀਗਾ। ਨਾ ਨਾ ਲੋ ਤੇ ਉਹਦੀ ਹੀ ਸਾਡੇ ਕੋਲ ਲੀਡ ਪਹਿਲੇ ਦਿਨ ਤੋਂ ਸੀਗੀ। ਲੀਡ ਡਿਵੈਲਪ ਕਰਕੇ ਅੱਜ ਨਾਕਾਬੰਦੀ ਕੀਤੀ ਹੋਈ ਸੀਗੀ। ਇਹ ਇਹਨਾਂ ਨੇ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲਣੀ ਸੀਗੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ ਸੀਗਾ। ਰਸਤੇ 'ਚ ਨਾਕੇ ਲਾਏ ਹੋਏ ਸੀਗੇ, ਐਸਐਚਓ ਸਾਹਿਬ ਖੁਦ ਸੀਗੇ ਨਾਕੇ ਤੇ, ਨਾਕਾ ਤੋੜ ਕੇ ਭੱਜੇ। ਫਿਰ ਵਾਇਰਲੈਸ ਵੀ ਚੌਂਕੀ ਇੰਚਾਰਜ ਨੇ ਆਪਣੀ ਗੱਡੀ ਪਿੱਛੇ ਭਜਾਈ ਤੇ ਇੱਥੇ ਆ ਕੇ ਉਹਨਾਂ ਨੂੰ ਜਦ ਘੇਰਿਆ ਤੇ ਬੱਤੀ ਬੋਰ ਦੇ ਦੋ ਉਹਨਾਂ ਦੇ ਕੋਲ ਵੈਪਨ ਸੀਗੇ, ਉਹਨਾਂ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੋਂ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕੀਤਾ ਹੈ। ਦੋਨੋਂ ਕ੍ਰਿਟੀਕਲੀ ਇੰਜਰਡ ਹੈ ਤੇ ਉਹਨਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਤੇ ਮੌਕੇ ਤੇ ਪੰਜ ਛੇ ਰਾਉਂਡ ਦੋਨੋਂ ਤਰਫੋਂ ਫਾਇਰ ਹੋਏ ਹੈ। ਪੁਲਿਸ ਦੀ ਗੱਡੀ 'ਚ ਵੀ ਲੱਗੇ, ਇੱਕ ਸਾਡੇ ਮੁਲਾਜ਼ਮ ਦੀ ਪੱਗ 'ਚ ਵੀ ਲੱਗਿਆ ਜੀ।
ਪੁਲਿਸ ਦੇ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੈ ਜੀ?
ਜ਼ਖਮੀ ਨਹੀਂ ਹੈ, ਪ- ਪੱਗ ਪੱਗ ਚਲਾ ਗਿਆ, ਬਚਾਅ ਹੋ ਗਿਆ।
ਸਰ, ਇਹ ਦੋਨੇ ਇਹ ਦੋਨੇ ਨੌਜਵਾਨ ਉਹੀ ਆ ਵੀ ਜਿਨ੍ਹਾਂ ਨੇ ਪਿੱਛੇ ਦੁਕਾਨ ਤੇ ਗੋਲੀਆਂ ਚਲਾਈਆਂ ਸੀ?
ਉਹ ਉਹੀ ਹੈ ਜੀ।
ਤੇ ਸਰ, ਇਹਨਾਂ ਦੇ ਹੋਰ ਵੀ ਸਾਥੀ ਨੇ ਜਾਂ ਹਲੇ ਇਹ ਦੋ ਜਾਣੇ ਸੀ ਨਾ ਠਹਿਰਾਵ ਦਲਾਂ ਜਾਂ ਹੋਰ?
ਇਹ this matter of investigation. Total ਤਿੰਨ ਬੰਦੇ ਸੀਗੇ, ਟ੍ਰਿਪਲ ਰਾਈਡਿੰਗ ਕਰ ਰਹੇ ਸੀਗੇ। ਦੋ ਕ੍ਰਿਟੀਕਲ ਇੰਜਰਡ ਹੈ, ਜਿਹੜਾ ਇੱਕ ਠੀਕ ਹੈ, ਉਹਨੇ ਉਹਦੀ ਪੁੱਛਗਛ ਜਾਰੀ ਹੈ।
ਕਹਿੰਦੇ ਗੱਡੀ 'ਚ ਵੀ ਕੋਈ ਫਾਇਰ ਫੁਰ ਵੱਜੀ?
ਫਾਇਰ ਵੱਜਿਆ ਜਿਹੜੀ ਗੱਡੀ ਹੈ ਸਾਡੀ।
ਸਰ, ਇਹ ਜਿਹੜੇ ਤਿੰਨ ਨੌਜਵਾਨ ਜਿਹੜੇ ਕਿੱਥੇ ਦੇ ਰਹਿਣ ਵਾਲੇ ਜਿਹੜੇ?
ਇਹ ਤਿੰਨੋਂ ਇੱਥੇ ਦੇ ਰਹਿਣ ਵਾਲੇ।
ਤਿੰਨੋਂ ਇੱਥੇ ਦੇ ਰਹਿਣ ਵਾਲੇ। ਇਹਨਾਂ ਦੇ ਇਹਨਾਂ ਦੇ ਕਿੰਨੀਆਂ ਕੁ ਗੋਲੀਆਂ ਲੱਗੀਆਂ ਨੇ?
ਗੋਲੀਆਂ ਦਾ ਚਾਰ, ਤਿੰਨ ਜਾਂ ਚਾਰ ਗੋਲੀਆਂ ਲੱਗੀਆਂ। ਇਹ ਤਾਂ ਹੁਣ ਦ- ਦੇਖ ਕੇ ਪ- ਪਤਾ ਲੱਗੂਗਾ ਨਾ।
ਕਿੱਦਾਂ, ਕ੍ਰਿਟੀਕਲ?
Critical condition.
Total sir, ਇਹਨਾਂ ਵੱਲੋਂ
ਪਹਿਲਾਂ ਕੋਈ ਐਫ ਆਈ ਆਰ ਦਰਜ ਹੈਗੀ ਇਹਨਾਂ ਤੇ?
ਹਾਂ ਹਾਂ, ਉਹ ਪਹਿਲਾਂ ਫਾਇਰ ਹੈ।
Extortion ਦੀ?
ਐਕਸਟੋਰਸ਼ਨ ਦੀਆਂ, ਮਾਰਕੁੱਟ ਦੀਆਂ, ਅਟੈਂਪਟ ਟੂ ਮਰਡਰ।
ਸਰ, ਇਹਨਾਂ ਦੀ
ਆਪਾਂ ਖੜੇ ਆ ਸਰ, ਇੱਥੇ ਤਿੰਨ ਜਣੇ ਹੀ ਸੀਗੇ ਬਾਈਕ ਦੇ ਉੱਤੇ ਸਰ?
ਤਿੰਨੋਂ ਸੀਗੇ ਜੀ।
ਸਰ, ਇਹਨਾਂ ਦੀ
ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਕੁਝ ਦਿਨ
ਜੀ ਜੀ ਜੀ।
ਇਹ ਮੋਟਰਸਾਈਕਲ ਤੇ ਸਵਾਰ?
ਮੋਟਰਸਾਈਕਲ ਤੇ ਸਵਾਰ ਸੀਗੇ। ਇਹ ਵੀ ਅ, ਹੁਣ ਜਾਂਚ ਦਾ ਵਿਸ਼ਾ ਹੈ ਕਿ ਮੋਟਰਸਾਈਕਲ ਚੋਰੀ ਦਾ ਹੈ, ਇਹਨਾਂ ਦਾ ਹੈ, ਕਿਸ ਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਹੋਰ ਕੋਈ ਚੀਜ਼ ਸੀ? Thank you.
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।